ਹੈਲੋ।
ਹੈਲੋ।
ਹਾਂ।
ਪਿੱਛੂ ਦੇ ਪਾਪਾ, ਦੋ ਜਣੇ ਆਏ ਸੀ।
ਹੂੰ।
ਤੇ ਉਹ ਗੱਲਾਂ ਬਾਤਾਂ ਨੀ ਗਾਲਾਂ ਕੱਢ ਕੇ ਗਏ ਤੇ ਨਾਲੇ ਕਹਿੰਦੇ ਸੀ ਵੀ ਮੰਨੇ ਨੂੰ ਤੇ ਭੇਜੇ ਨੂੰ ਬਾਹਰ ਕੱਢੋ, ਰਾਤ ਦੇ ਡਰ ਕੇ ਬੈਠੇ ਅੰਦਰ।
ਹੂੰ।
ਕਹਿੰਦੇ ਬਾਹਰ ਕੱਢੋ ਤੇ ਗਾਲਾਂ ਕੱਢਦੇ ਸੀ ਬਾਹਰ, ਤੇ ਮੈਂ ਵੀ ਗਾਲਾਂ ਕੱਢੀਆਂ ਤੇ ਗਾੜੀਆਂ ਕਹਿੰਦੇ ਵੀ ਤੈਨੂੰ ਮਾਰ ਕੇ ਜਾਣਾ ਵਾ।
ਹੂੰ। ਕੌਣ ਸੀ?
ਇਹ ਉਹਨਾਂ ਨੇ ਤੇ ਪਤਾ ਨੀ, ਦੋ ਮੁੰਡੇ ਸੀ, ਇੱਕ ਗਿਆਨੀ ਜਿਹਾ ਤੇ ਇੱਕ ਮੋਨਾ, ਤੇ ਦੋਵਾਂ ਨੇ ਪਿਸਤੌਲ ਫੜੇ ਸੀ।
ਹੂੰ।
ਕਹਿੰਦੇ ਰਾਤੀ ਇੰਨੇ ਫੋਨ ਕੀਤੇ ਆ ਤੇ ਬਾਹਰ ਨਿਕਲੋ।
ਹੂੰ।
ਤੇ ਮੈਂ ਕਿਹਾ ਉੱਥੇ ਤੁਹਾਡਾ ਜੀਜਾ ਲਾਰੇ ਵੀਰ ਦੀ ਦੁਕਾਨ ਤੇ ਬੈਠਾ, ਉੱਥੇ ਚੱਲ ਜਾਓ।
ਹੂੰ।
ਤੇ ਕਹਿੰਦੇ ਇਹ ਤੈਨੂੰ ਉਹਨਾਂ ਨੂੰ ਤੇ ਮਾਰਨਾ ਮਾਰਨਾ, ਤੇਰੇ ਦਿਓਰ ਨੂੰ ਤੇ, ਤੇ ਉਹਨਾਂ ਤੇਰੇ ਘਰ ਵਾਲੇ ਤੈਨੂੰ ਵੀ ਮਾਰ ਕੇ ਜਾਣਾ।
ਅੱਛਾ। ਹੂੰ। ਅੱਛਾ, ਚੱਲ ਗਏ ਕਿ ਹੈਗੇ ਇੱਥੇ?
ਚੱਲ ਗਏ ਆ ਤੇ ਉਹ ਕੀ ਉਹਦਾ ਨਾਂ ਲਈਦਾ ਫਰੋਜ਼ ਮੁ- ਮੁੜ ਕੇ ਮੁੜ ਕੇ ਆਉਣ ਲੱਗੇ ਸੀ ਤੇ ਕਹਿੰਦੇ ਸੀ ਵੀ ਇਹ ਇਹਨੂੰ- ਇੱਕ ਜਾਣਾ ਕਹਿੰਦਾ ਇਹਨੂੰ ਕੰਧ ਟੱਪ ਕੇ ਮਾਰ ਕੇ ਜਾਣਾ ਹੈ, ਤੇ ਇੱਕ ਕਹਿੰਦਾ ਨਹੀਂ, ਇਹਨੂੰ ਰਹਿਣ ਦੇ, ਉਹਨਾਂ ਨਾਲ ਹੀ ਕਰ ਲਾਂਗੇ ਗੱਲ, ਉਹਨਾਂ ਨੂੰ ਹੀ ਮਾਰਾਂਗੇ।
ਹੂੰ। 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 ਕੋ ਅੱਛਾ, ਹੋਰ?
ਤੇ ਇੱਕ ਇੱਕ ਲਵ ਤੇ ਇੱਕ ਸਾਜਨ, ਫਰੋਜ਼ ਤੇ ਓਕੇ ਤੇ ਸਾਹਿਲ।
ਹੂੰ। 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 ਹੂੰ।
ਤੇ ਕਹਿੰਦਾ ਜਿਹੜੇ ਇਹ ਹੈਗਾ ਵਾ ਇਹ ਲਵ ਜਿਹੜਾ ਹੈ, ਉਹਦੀ ਇਹ ਅਣਕ ਚੱਲਦੀ ਗੱਲਬਾਤ, ਆਪੇ ਉਹਨੇ ਸਾਂਭ ਲੈਣਾ, ਆਪਾਂ ਇਹਨਾਂ ਨੂੰ ਮਾਰ ਕੇ ਜਾਣਾ ਹੈ।
ਅੱਛਾ, ਉਹ ਕਹ ਮਾਰ ਕੇ ਵੇਖ ਲਓ।
ਏਦਾਂ ਕਹਿੰਦੇ ਸੀ।
ਜਾਨਾ ਮੈਂ ਥਾਣੇ, ਕੋਈ ਨਹੀਂ, ਹੁਣੇ ਆਏ ਸੀ ਨਾ?
ਹਾਂ ਆਹੋ, ਹੁਣੇ ਆਏ ਸੀ।
ਤੂੰ ਡਰੀ ਨਾ, ਕੋਈ ਨਹੀਂ।
ਨਹੀਂ, ਤੁਸੀਂ ਘਰ ਆ ਜਾਓ।
ਮੈਂ ਆਉਣਾ, ਤੂੰ ਕਾਹਦੀ ਟੈਨਸ਼ਨ ਲੈਣੀ ਹੈ?
ਨਹੀਂ, ਆ ਜਾਓ।
ਮੈਂ ਥਾਣੇ ਜਾਨਾ, ਕੋਈ ਨਹੀਂ, ਆਉਣਾ ਮੈਂ।
ਠੀਕ ਹੈ।